ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਪਿੱਥੋਕੇ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਠੀਕ ਹੈ ਜੀ। ਕਬੱਡੀ ਖਿਡਾਰੀਆਂ ਦਾ ਪਿੰਡ ਆ ਇਹ, ਮਸ਼ਹੂਰ ਆ, ਰਾਮਪੁਰ ਦੇ ਨੇੜੇ ਆ ਜਾਂਦਾ, ਇਧਰੋਂ ਤਪਾ ਨੇੜੇ ਪੈ ਜਾਂਦਾ, ਠੀਕ ਹੈ ਜੀ। ਬਾਈ ਦਾ ਵਪਾਰ ਦਾ ਕੰਮ ਆ ਬੱਸੀਆਂ ਦਾ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ।
ਨਾਂ ਬਾਈ ਗੋਪੀ ਆ, ਪਿੰਡ ਪਿੱਥੋ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਨੰਬਰ ਭਰਾ?
ਰਾਮਪੁਰੇ ਤੋਂ ਆਪਣਾ 3 ਕਿਲੋਮੀਟਰ ਘਰ ਹੈਗਾ।
ਹਾਂਜੀ।
ਦਾਣਾ ਮੰਡੀ ਕੋਲੇ ਘਰ ਆਪਣਾ।
ਨੰਬਰ?
8264452148।
ਠੀਕ ਹੈ।
8264452148।
ਅੱਜ ਵੀਰੇ ਕਿੰਨੀਆਂ ਬੱਸੀਆਂ ਵਿਕਾਊ ਆਪਣੇ ਕੋਲ?
ਆਪਣੇ ਕੋਲੇ 8 ਨਗ ਬਾਈ ਵੱਛੀਆਂ ਦੇ ਆ।
ਹਾਂਜੀ।
ਇੱਕ ਗਾਂ ਸਾਹੀਵਾਲ ਬਹੁਤ ਚੰਗੀ, ਇੱਕ ਪਹਿਲਣ ਕੱਟੀ ਆ ਸੂਈ ਵੀ, ਤੇ ਇੱਕ ਦੂਜਾ ਸੂਆ ਮੈਂਹ ਆ 15 ਕਿਲੋ ਦੁੱਧ ਵਾਲੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਪਹਿਲਾਂ ਵੱਡੀਆਂ ਬੱਸੀਆਂ ਦੱਸੋ ਜੀ।
ਹਾਂਜੀ ਬਾਈ ਜੀ।
ਜਾਣਕਾਰੀ ਦਿਓ ਇਹਨਾਂ ਦੀ। ਹਾਂਜੀ, ਦੱਸੋ ਜੀ।
ਇਹ ਬਾਈ 14 ਮਹੀਨੇ ਦੀ ਵੱਛੀ ਆ, ਥਣ ਥੁਣ ਦਿਖਾ ਦੇ ਬਾਈ, ਚਾਰੇ ਥਣ ਆ।
ਹਾਂਜੀ ਹਾਂਜੀ।
ਹਾਂਜੀ, ਬਰੀਡ ਵਾਲੀ ਵੱਛੀ ਆ, ਬੋਦੀ ਬੂਦੀ ਬਹੁਤ ਚੰਗੀ ਆ ਬਾਈ।
ਠੀਕ ਠੀਕ ਹੈ ਜੀ।
ਹਾਂ ਬਾਈ।
ਲੋ ਭਰਾ, ਚੈੱਕ ਕਰ ਸਕਦੇ ਹੋ। ਲੋ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ।
ਦੇਖ ਬਾਈ, ਨਖਰਾ ਨੁਖਰਾ ਦੇਖ ਬਾਈ ਵੱਛੀ ਚ, ਬਹੁਤ ਚੰਗੀ ਵੱਛੀ ਆ।
ਠੀਕ ਹੈ। ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ।
ਬਸ ਪੁੱਤ।
ਥੋੜੀ ਜਿਹੀ ਕੱਖਾਂ ਦਾ ਕਰਕੇ ਕਰਦੀ ਵੀ।
ਨਹੀਂ, ਕੱਖਾਂ ਦਾ ਕਰਕੇ ਨਹੀਂ ਵੀਰੇ, ਖੁੱਲੀਆਂ ਆਈਆਂ ਹੋਈਆਂ ਫਾਰਮ ਚੋਂ ਆ।
ਹਾਂਜੀ। ਠੀਕ ਹੈ ਜੀ।
ਤਿੰਨ ਵੱਛੀਆਂ ਤਾਂ ਹੁਣੀ ਆਈਆਂ, ਨਵਾਈਆਂ ਵੀ ਨਹੀਂ ਗਈਆਂ ਹਜੇ, ਤੇਰੇ ਮੂਹਰੇ ਤਾਰੀਆਂ।
ਠੀਕ ਹੈ ਜੀ।
ਹਾਂ,
ਰੇਟ ਰੂਟ ਭਰਾ ਕੀ ਹੈ ਜਾਇਜ਼ ਜ਼ਿਆਦਾ?
ਰੇਟ ਬਾਈ ਜੇ ਜੋੜਾ ਲਊਗਾ ਕੋਈ, ਠੀਕ ਆ, ਰੇਟ 55,000 ਆ, 50,000 ਦਾ ਜੋੜਾ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਜਾਇਜ਼ ਹੀ ਮੁੱਲ ਆਪਣੇ, ਕੋਈ ਬਾਹਲੇ ਮੁੱਲ ਨਹੀਂ ਹੁੰਦੇ।
ਠੀਕ ਹੈ ਜੀ, ਬੰਨ ਦਿਓ ਜੀ।
ਹਾਂ, ਲੋਕਾਂ ਵਾਂਗੂ ਕੋਈ 40 ਨਹੀਂ ਮੰਗਦਾ, ਕੋਈ 45 ਨਹੀਂ ਮੰਗਦਾ।
ਠੀਕ ਹੈ।
ਹਾਂ।
ਹਾਂਜੀ ਵੀਰ ਜੀ, ਦੂਜੀ ਬੱਸੀ ਦੀ ਜਾਣਕਾਰੀ ਦਿਓ ਜੀ।
ਦੂਜੀ ਚਾਰੇ ਥਣ ਆ ਬਾਈ ਦੇਖ ਲਾ, ਕੋਈ ਫੋਟ ਨਹੀਂ, ਕੋਈ ਛੋਟ ਨਹੀਂ।
ਹਾਂਜੀ। ਠੀਕ ਹੈ ਜੀ।
ਹਾਂ, ਇਹ ਵੀ ਬਾਈ ਇੱਕੋ ਹੀ ਫਾਰਮ ਚੋਂ ਆਈਆਂ ਹੋਈਆਂ ਬਾਈ ਇਹ ਦੋਨੇ।
ਕਿੰਨੇ ਟਾਈਮ ਦੀ ਉਮਰ ਹੈ ਵੀਰੇ ਦੀ? ਠੀਕ ਹੈ ਜੀ।
ਹਾਂ,
ਆਈਡੀਆ ਉਮਰ ਦਾ ਤਾਂ ਕੁਝ ਪਤਾ ਹੋਊਗਾ ਜੀ?
ਬਸ 14 ਕੁ ਮਹੀਨੇ ਦੀ ਇਹ ਬਾਈ, 2-2 ਮਹੀਨਿਆਂ ਨੂੰ ਬੱਚੇ ਟੀਕੇ ਲੈ ਲੈਣਗੇ। ਦੇਖ ਬਾਈ ਫੇਸ ਕੁਆਲਿਟੀ,
ਠੀਕ ਹੈ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ।
ਖੁੱਲੀਆਂ ਆਈਆਂ ਹੋਈਆਂ।
ਠੀਕ ਹੈ ਜੀ।
ਹਾਂ, ਤਾਈਓ ਥੋੜੀ ਮੂਰੀ ਦੀ ਅਲਕਤ ਮੰਨਦੀਆਂ।
ਠੀਕ ਹੈ ਜੀ।
ਹਾਂ, ਬਰੀਡ ਬਰੂਡ ਬਹੁਤ ਚੰਗੀ ਹੈ ਬਾਈ ਦੋਨਾਂ ਦੀ।
ਲੋ ਭਰਾ, ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ, ਠੀਕ ਹੈ। ਲੋ ਭਰਾ, ਜੋੜੇ ਦਾ ਕੀ ਰੇਟ ਦੱਸਿਆ ਵੀਰੇ?
ਜੋੜਾ ਬਾਈ ਲੈਣ ਦੇਣ 50,000 ਰੁਪਈਆ ਬਾਈ ਜੋੜੇ ਦਾ, ਜਮਾ ਫਿਕਸ।
ਠੀਕ ਹੈ ਜੀ।
ਲੋਕਾਂ ਨੂੰ ਆਪਾਂ 40 ਨਹੀਂ ਮੰਗਦੇ, 45 ਨਹੀਂ ਮੰਗਦੇ।
ਜੇ ਕਿਸੇ ਨੇ ਠੀਕ ਹੈ ਜੀ, ਇਕੱਲੀ ਕਿਸੇ ਨੇ ਲੈਣੀ ਹੈ?
ਜੇ ਕੱਲੀ ਲੈਣੀ ਹੈ ਤਾਂ 26,000 ਦੀ ਦਵਾਂਗੇ।
ਠੀਕ ਹੈ ਜੀ।
ਹਾਂ
ਠੀਕ ਹੈ ਜੀ। ਹਾਂਜੀ ਬਾਈ, ਛੋਟੀ ਬੱਚੀ ਦੀ ਬੱਸੀ ਦੱਸ।
ਹਾਂ ਬਾਈ, ਆਹ ਵੱਛੀਆਂ ਆ ਗਈਆਂ ਬਾਈ।
ਹਾਂਜੀ।
ਇਹ ਵੱਛੀਆਂ ਸਾਰੀਆਂ ਬਾਈ 8-8 ਮਹੀਨਿਆਂ ਦੇ ਬੱਚੇ ਆ।
ਠੀਕ ਹੈ ਜੀ।
ਕੱਲਾ 6 ਮਹੀਨਿਆਂ ਦਾ ਬੱਚਾ ਜਰਸੀ ਦਾ।
ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਲੈ ਮਾੜਾ ਮਾੜਾ ਤੋਰ ਕੇ ਦਿਖਾ ਦਿਓ ਜੀ ਤੇ ਨਾਲ ਰੇਟ ਦੱਸ ਦਿਓ ਭਰਾ ਇਹਨਾਂ ਦਾ ਜਾਇਜ਼ ਜਾਇਜ਼ ਜੀ। ਠੀਕ ਹੈ ਜੀ, ਇਕੱਠੀਆਂ।
ਰੇਟ ਤਾਂ ਇਹਨਾਂ ਦਾ ਬਾਈ ਸਾਰੀਆਂ ਦਾ ਇਕੱਠੀਆਂ ਦੀ ਦੱਸ ਦਾਂਗੇ, ਜੇ ਕੱਲੀ ਕੱਲੀ ਦਾ ਲੈਣਾ ਉਹ ਆਪਾਂ ਉਹ ਵੀ ਗੱਲ ਕਰ ਲਾਂਗੇ। ਆਹ ਦੇਖ ਬਾਈ ਵਾਈਟ ਫੇਸ ਵਾਲੀ, ਇਹਦੀ ਬਾਈ ਝੋਲੀ ਦਿਖਾ ਵੱਛੀ ਦੀ, ਬਾਹਲੀ ਚੰਗੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਦੇਖ ਬਾਈ,
ਠੀਕ ਹੈ ਜੀ। ਚਾਰ ਥਣ ਨੇ।
ਚਾਰੇ ਥਣ, ਕੱਲਾ ਕੱਲਾ ਨਿਖੜਵਾ।
ਠੀਕ ਹੈ ਜੀ। ਫਿਰ ਵੀ ਮੋਟਾ ਦੱਸ ਦਿਓ ਜੀ, ਕੱਲੀ ਦਾ ਰੇਟ ਦੱਸ ਦਿਓ ਨਾਲੇ।
ਜੇ ਕੱਲੀ ਲੈਣੀ ਆ ਤਾਂ ਬਾਈ 15,000 ਦੇ ਹਿਸਾਬ ਨਾਲ ਦੇਵਾਂਗੇ, ਠੀਕ ਆ।
ਠੀਕ ਹੈ ਜੀ। ਹਾਂਜੀ
ਜੇ ਕੋਈ ਸਾਰੀਆਂ ਵੱਛੀਆਂ ਲਊਗਾ ਤਾਂ 80,000 ਦੀਆਂ ਦੇ ਦਾਂਗੇ ਬਾਈ।
ਹਾਂਜੀ। ਠੀਕ ਹੈ ਜੀ, ਆਫਰ ਹੀ ਆ।
ਆਫਰ ਆ ਬਾਈ, 13 ਦੇ ਹਿਸਾਬ ਨੂੰ ਪੁੱਠਾ ਦੇ ਦਾਂਗੇ।
ਠੀਕ ਹੈ ਜੀ। ਇਹ ਸੇ ਨਾਗ ਆ ਜੀ।
6 ਨਾਗਾ ਬਾਈ ਇਹ।
ਠੀਕ ਹੈ ਜੀ, 80,000 ਦੀ।
ਹਾਂ ਬਾਈ, 80,000, 15,000 ਨੂੰ ਬੱਚਾ।
ਜੇ ਕੱਲੀ ਲੈਣੀ ਆ ਤਾਂ ਇਹ 15,000 ਦੀ। ਠੀਕ ਹੈ ਜੀ, ਦਿਖਾ ਦਿਓ ਕੱਲੀ ਕੱਲੀ ਤੋਰ ਕੇ।
ਤੇ ਆ ਲਓ ਜੀ ਦੂਜੀ ਵੱਛੀ।
ਆ ਬਾਈ ਹੁਣੀ ਤਾਰੀ ਆ ਵੱਛੀ, ਫਾਰਮ ਚੋਂ ਆਈ ਆ।
ਠੀਕ ਹੈ ਜੀ।
ਹਾਂ, ਇਹ ਤੇ ਆਹ ਜੋੜੀ ਆਈ ਆ ਇਕੱਠੀ।
ਲਓ ਜੀ ਲਓ ਭਰਾ,
ਹਾਂ, ਇਹ ਥੋੜੀ ਨਵਾਉਣ ਵਾਲੀ ਸੀ ਵੱਛੀ।
ਠੀਕ ਹੈ ਜੀ।
ਹਾਂ, ਚਾਰੇ ਥਣ ਬਾਈ ਇਹਦੇ ਵੀ।
ਹਾਂਜੀ, ਦਿਖਾ ਦੇ, ਦਿਖਾ ਦੇ, ਹਾਂ ਦਿਖਾ ਦੇ ਸੀ ਪਹਿਲਾਂ ਆਪਾਂ। ਠੀਕ ਹੈ ਜੀ।
ਹਾਂ, ਬਰੀਡ ਬਰੂਡ ਪੱਖੋਂ ਬਹੁਤ ਚੰਗੀਆਂ ਦੋਨੇ।
ਠੀਕ ਹੈ ਭਰਾ, ਠੀਕ ਹੈ।
ਆਹ ਬੱਚਾ ਦੇਖ।
ਹਾਂਜੀ, ਲਓ ਜੀ। ਇਹਦੀ ਉਮਰ ਵੀ ਸੇਮ ਹੀ ਹੈ ਜੀ?
ਹਾਂ, 8 ਮਹੀਨੇ ਦਾ ਬੱਚਾ ਹੀ ਆ ਬਾਈ, ਇਹਦੇ ਥਣ ਤੁਹਾਨੂੰ ਦਿਖਾ ਲੈ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਨਿਖੜਵੇਂ ਥਣ ਆ ਚਾਰੇ। ਠੀਕ ਹੈ ਫੇਸ ਬਿਊਟੀ ਦੇਖ ਸਕਦੇ ਹੋ, ਤੋਰਾ ਤਾਰਾ।
ਚਾਰੇ ਬਾਈ।
ਠੀਕ ਹੈ ਜੀ।
ਇਹ ਸਾਰੀਆਂ ਫਾਰਮ ਦਾ ਮਾਲ ਹੀ ਆ ਬਾਈ।
ਠੀਕ ਹੈ ਜੀ, ਠੀਕ ਹੈ।
ਹਾਂ।
ਲਓ ਭਰਾ।
ਆ ਬੱਚੇ ਇੱਕ ਫਾਰਮ 'ਚੋਂ ਇਕੱਠੇ ਲਏ ਆ, ਉਹ ਵੱਡੀਆਂ ਵੱਛੀਆਂ ਇੱਕ ਫਾਰਮ 'ਚੋਂ ਲਈਆਂ, ਬੱਚੇ ਛੇ ਅੱਡ ਫਾਰਮ 'ਚੋਂ ਲਏ ਆ।
ਠੀਕ ਹੈ ਜੀ, ਠੀਕ ਹੈ। ਅਗਲੀ ਦਿਖਾ
ਵੱਛੀਆਂ ਤਾਂ ਹੋਰ ਵੀ ਆਈ ਜਾਂਦੀਆਂ ਬਾਈ, ਕੁਛ ਵੱਛੀਆਂ ਵਿਕ ਗਈਆਂ ਅੱਜ ਤੜਕੇ, ਛੇ ਸੱਤ ਵੱਛੀਆਂ ਵਿਕ ਗਈਆਂ।
ਠੀਕ ਹੈ ਜੀ।
ਹਾਂ, ਵੱਛੀਆਂ ਤਾਂ ਆਪਣੇ ਕੋਲ ਰੂਟੀਨ 'ਚ ਹੀ ਹੁੰਦੀਆਂ, ਜਿੰਨੀਆਂ ਮਰਜ਼ੀ ਲੈ ਲੇ ਬਾਈ ਕੋਈ।
ਠੀਕ ਹੈ ਜੀ।
ਹਾਂ।
ਬਾਕੀ ਰਹਿਣ ਰੂਹਣ ਦਾ ਪ੍ਰਬੰਧ ਹੈਗਾ ਜੀ ਇੱਥੇ?
ਸਾਰਾ ਸਾਰਾ ਬਾਈ, ਸਾਰਾ A to Z ਖਾਣੇ ਦਾ ਪ੍ਰਬੰਧ ਸਾਰਾ।
ਕਈ ਵਾਰ ਬਾਹਰੋਂ ਬੰਦੇ ਆ ਜਾਂਦੇ ਦੂਰੋਂ।
ਹਾਂ, ਕੋਈ ਚੱਕਰ ਨਹੀਂ ਬਾਈ, ਭਾਵੇਂ 100 ਵੱਛੀ ਲੈ ਲੈ, 100 ਵੀ ਹਾਜ਼ਰ ਕਰ ਦਾਂਗੇ।
ਠੀਕ ਹੈ ਜੀ।
ਹਾਂ, ਬੱਚਾ ਦੇਖ ਬਾਈ ਕਿੰਨਾ ਚੰਗਾ।
ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੋਰ ਦੋ ਮਾੜਾ ਜਿਹਾ।
ਆਇਆ ਪੁੱਤ।
ਲਓ ਜੀ, ਪਿੱਠ ਪੁੜਾ ਕਰਮਾਂ ਵਾਲੀ ਦਾ ਬਹੁਤ ਸੋਹਣਾ ਤੁਹਾਡੇ ਹਾਂਜੀ ਹਾਂਜੀ, ਦਿਖਾ ਦਿੱਤਾ ਥਣ ਵੀ।
ਥਣ ਵੀ ਬਾਈ ਚਾਰ ਹੀ ਇਹਦੇ।
ਲਓ ਜੀ, ਦੁਬਾਰੇ ਫਿਰ ਦਿਖਾ ਦਿੰਦੇ ਹਾਂ। ਕੋਈ ਫੋੜ ਸਾਂਗ ਨਹੀਂ। ਠੀਕ ਹੈ ਜੀ।
ਆਪਣੀਆਂ ਵੱਛੀਆਂ ਤੇ ਬਾਈ ਕੋਈ ਫੋੜ ਛਾਂਗ ਨਹੀਂ, ਲਾਂਭੇ ਵਾਲਾ ਕੰਮ ਨਹੀਂ ਬਾਈ।
ਠੀਕ ਹੈ।
ਜਿਹੜੀ ਗੱਲ ਕਹਿਤੀ ਉਹੀ ਨਿਕਲੂਗੀ।
ਠੀਕ ਹੈ ਜੀ। ਆ ਜਰਸੀ ਦਿਖਾ ਦਿਓ ਜੀ।
ਹਾਂ, ਜਰਸੀ ਦਾ ਬੱਚਾ ਆ ਗਿਆ ਬਾਈ ਟੌਪ ਹੀ।
ਠੀਕ ਹੈ ਜੀ।
ਸੱਜਣਾ ਦੀ ਮੰਗ ਰਹਿੰਦੀ ਹੈ ਬਾਈ ਜਰਸੀ ਦੀ।
ਹਾਂਜੀ ਹਾਂਜੀ।
ਤੇ ਜਰਸੀ ਵੱਛੀ ਬਹੁਤ ਘੱਟ ਮਿਲਦੀ ਹੈ, ਤੁਹਾਨੂੰ ਵੀ ਪਤਾ।
ਠੀਕ ਹੈ ਜੀ। ਇਹ ਪੰਜਾਬ ਵਾਲੀ ਬਾਈ ਜੀ?
ਹਾਂ, ਪੰਜਾਬ ਵਾਲੀ।
ਲਓ।
ਇਹ ਬੱਚਾ ਇਕੱਲਾ ਹੀ ਰਹਿ ਗਿਆ ਬਾਈ।
ਹਾਂਜੀ।
ਜਰਸੀਆਂ ਹੈਗੀਆਂ ਸੀ 15-16, ਸਾਰੀਆਂ ਵਿਕ ਗਈਆਂ ਬਾਈ।
ਠੀਕ ਹੈ।
ਇਹ ਇਕੱਲਾ ਹੀ ਰਹਿ ਗਿਆ।
ਠੀਕ ਹੈ ਜੀ।
ਇਹਦਾ ਇਰਾਦਾ ਐ ਵੀ ਘਰੇ ਰੱਖ ਲਈਏ।
ਠੀਕ ਹੈ।
ਹਾਂ, ਬੱਚਾ ਬਣੂ ਬਹੁਤ ਚੰਗਾ।
ਹਾਂਜੀ ਹਾਂਜੀ।
ਹਾਂ।
ਬਾਕੀ ਦੇਖ ਸਕਦੇ ਹੋ ਭਰਾ।
ਥੋੜੀ ਨਾ ਇਹ ਫਾਰਮ ਚੋਂ ਇਹ ਵੱਡੀਆਂ ਵੱਛੀਆਂ ਸੀ, ਇਹਨੂੰ ਖਾਣ ਨਹੀਂ ਸੀ ਦਿੰਦੀਆਂ ਬਾਈ, ਇਹ ਤਾਈਓ ਕਮਜ਼ੋਰੀ ਰਹਿ ਗਈ।
ਠੀਕ ਹੈ ਜੀ।
ਹਾਂ, ਇੱਥੇ ਖੁੱਲੀ ਫਿਰਦੀ ਰਹਿੰਦੀ ਹੈ 24 ਘੰਟੇ ਆਪਣੇ ਕੋਲ।
ਠੀਕ।
ਅੱਗੇ ਆ ਗਿਆ ਇੱਕ ਬੱਚਾ ਬਾਈ।
ਹਾਂਜੀ।
ਇਹ ਬੱਚਾ ਬਹੁਤ ਚੰਗਾ ਬਾਈ।
ਠੀਕ ਹੈ। ਲਓ ਜੀ, ਫੇਸ ਬਿਊਟੀ। ਇਹਦੀ ਵੀ ਉਮਰ ਉਨੀ ਹੈ, 6?
ਹਾਂ, 8-8 ਮਹੀਨਿਆਂ ਦੇ ਬੱਚੇ ਹਾਂ, ਦੇਖ ਬਾਈ।
6-6, 8-8 ਮਹੀਨੇ ਦੇ। ਠੀਕ ਹੈ। ਕੋਈ ਵੱਡਾ ਕੋਈ ਛੋਟਾ। ਠੀਕ ਹੈ।
ਹਾਂ, ਥਣ ਲੇਵਾ ਬਾਈ, ਚਾਰੇ ਥਣ ਨਿਖੜਵੇਂ।
ਠੀਕ ਹੈ ਜੀ।
ਹਾਂ।
ਲਓ ਭਰਾ, ਬਾਈ ਦੀਆਂ ਵੱਛੀਆਂ ਤੁਸੀਂ ਚੈੱਕ ਕਰ ਲਈਆਂ। ਜਿਹੜੀ ਇੱਕ ਕੱਲੀ ਚਾਹੀਦੀ, ਸਿੰਗਲ ਵੀ ਮਿਲ ਜੂ ਬਾਈ?
ਹਾਂ, ਸਿੰਗਲ ਵੀ ਮਿਲ ਜੂ ਬਾਈ, ਜੇ ਸਿੰਗਲ ਲੈਣੀ ਆ ਤਾਂ ਸਿੰਗਲ ਵੀ ਦੇ ਦਾਂਗੇ।
ਸਾਰੀਆਂ ਇਕੱਠੀਆਂ
ਜੇ ਸਾਰੀਆਂ ਇਕੱਠੀਆਂ ਲੈਣੀਆਂ, ਸਾਰੀਆਂ ਇਕੱਠੀਆਂ ਵੀ ਦੇ ਦਾਂਗੇ ਬਾਈ।
ਠੀਕ ਹੈ ਜੀ, ਠੀਕ।
ਹਾਂ ਬਾਈ।
ਲਓ ਬਾਈ, ਬਾਈ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਪਿੰਡ ਪਿੱਥੋਕੇ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਠੀਕ ਹੈ।
ਇੱਕ ਆਫਰ ਹੋਰ ਵੀ ਦੇ ਦਿੰਨੇ ਆਪਾਂ।
ਹਾਂਜੀ।
ਜਿਹੜਾ ਸਾਰੀਆਂ ਵੱਛੀਆਂ ਇਕੱਠੀਆਂ ਲਊਗਾ, ਉਹਨੂੰ ਆ ਬੱਚਾ ਗਿਫਟ ਵੀ ਕਰ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂ, ਵੱਡੀਆਂ ਵੀ ਲਊਗਾ ਜੇ ਵਿੱਚ ਹੀ।
ਠੀਕ ਹੈ ਜੀ।
ਆ ਬੱਚਾ ਗਿਫਟ ਕਰ ਦਾਂਗੇ।
ਠੀਕ ਹੈ ਜੀ। ਲਓ ਭਰਾ, ਬਾਈ ਨੇ ਆਫਰ ਹੀ ਕਰਤੀ, ਕਹਿੰਦਾ ਜਰਸੀ ਦਾ ਬੱਚਾ ਗਿਫਟ ਕਰ ਦਾਂਗੇ ਜੇ ਸਾਰੀਆਂ ਲੈਣੀਆਂ ਅੱਠ ਦੇ ਅੱਠ।
ਹਾਂ, ਜਿਹੜੀਆਂ ਸਾਰੇ ਇਕੱਠੀਆਂ ਸੱਤੇ ਵੱਛੀਆਂ ਲਊਗਾ, ਉਹਨੂੰ ਜਰਸੀ ਦਾ ਬੱਚਾ ਜਮਾ ਗਿਫਟ ਕਰ ਦਾਂਗੇ।
ਹਾਂਜੀ, ਠੀਕ ਹੈ, ਠੀਕ।
ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ।
ਦੱਸ।
ਠੀਕ ਹੈ।
ਹਾਂ।
ਲਓ ਜੀ, ਬਾਈ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਬਾਈ ਨੇ ਆਫਰ ਦੇਤੀ, ਜਰਸੀ ਵੱਛੀ ਫਰੀ ਕਰਤੀ ਤੇ ਬਾਈ ਜੀ ਨਾਲ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਠੀਕ ਹੈ ਜੀ। ਤੇ ਮਸ਼ਹੂਰ ਆ ਪਿੰਡ ਇਹ ਕਬੱਡੀ ਖਿਡਾਰੀ ਚ। ਠੀਕ ਹੈ ਜੀ। ਜ਼ਿਲ੍ਹਾ ਨੂੰ ਪੈ ਜਾਂਦਾ ਬਠਿੰਡਾ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.